ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ। ਤੇ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਬਿਲਕੁਲ ਸੱਚੀ, ਤੇ ਇਹ ਕਹਾਣੀ ਆ ਆਪਣੇ Jawed akhtar ਜੀ ਨੇ, ਜਿਹੜੇ ਬਾਲੀਵੁੱਡ ਦੇ ਵਿੱਚ ਰਾਈਟਰ ਨੇ ਫੇਮਸ, ਤੁਸੀਂ ਸਾਰੇ ਜਾਣਦੇ ਹੋ। ਤੇ ਜਦੋਂ ਉਹ ਸਟਰਗਲ ਕਰ ਰਹੇ ਸੀ, ਉਹਨਾਂ ਦਿਨਾਂ ਦੀ ਗੱਲ ਆ ਕਿ ਉਹਨਾਂ ਦਿਨਾਂ ਦੇ ਵਿੱਚ Shahir ludhianvi ਜੀ, ਜਿਹੜੇ ਹੁਣ ਨਹੀਂ ਰਹੇ, ਉਹ ਵੀ ਰਾਈਟਰ ਸੀਗੇ, ਤੇ ਉਹਨਾਂ ਦੀ ਬਹੁਤ ਜ਼ਿਆਦਾ ਚੜ੍ਹਾਈ ਹੁੰਦੀ ਸੀ। ਤੇ Jawed akhtar ਜੀ ਨੂੰ ਜਦੋਂ ਕਿਤੋਂ ਵੀ ਕੰਮ ਨਾ ਮਿਲਿਆ ਤਾਂ ਉਹ ਥੱਕ ਹਾਰ ਕੇ ਉਹਨਾਂ ਨੇ ਟਾਈਮ ਲਿਆ ਤੇ Shahir ludhianvi ਜੀ ਕੋਲੋਂ ਚਲੇ ਗਏ। Shahir ludhianvi ਜੀ ਨੂੰ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਕੰਮ ਨਹੀਂ ਹੈਗਾ, ਨਾ ਮੇਰੇ ਕੋਲ ਪੈਸੇ ਨੇ, ਪਲੀਜ਼ ਮੇਰੀ ਹੈਲਪ ਕਰੋ, ਮੈਨੂੰ ਕੰਮ ਦਿਵਾਓ, ਹੈ ਨਾ, ਜਾਂ ਕੋਈ ਰਾਹ ਪਾਓ। ਤਾਂ Shahir ludhianvi ਜੀ ਨੇ ਕੀ ਕੀਤਾ ਅਤੇ ਕਿਹਾ, ਕੋਈ ਨਾ ਵੀ ਮੈਂ ਤੇਰੀ ਮਦਦ ਜ਼ਰੂਰ ਕਰੂੰਗਾ, ਪਹਿਲਾਂ ਤਾਂ ਤੂੰ ਉਹ ਟੇਬਲ 'ਤੇ ਦੋ ਸੌ ਰੁਪਈਆ ਪਿਆ ਅਤੇ ਉਹਨੂੰ ਚੱਕ, ਤੇਰੇ ਕੰਮ ਆਊਗਾ। ਅਤੇ ਜਾਵੇਦ ਜੀ ਨੇ ਉਹ ਦੋ ਸੌ ਰੁਪਈਆ ਲਿਆ ਅਤੇ thank you ਕੀਤਾ। ਅਤੇ ਬਾਅਦ ਦੇ ਵਿੱਚ ਸਮਾਂ ਬਦਲਿਆ ਅਤੇ Jawed akhtar ਜੀ ਦੀ ਵੀ ਆਪਣੀ ਜਿਹੜੀ ਆ ਉਹ ਬਾਲੀਵੁੱਡ ਦੇ ਵਿੱਚ ਇੱਕ ਰਾਈਟਰ ਦੇ ਤੌਰ 'ਤੇ ਪੂਰੀ ਚੜ੍ਹਤ ਹੋ ਗਈ। ਉਸ ਤੋਂ ਬਾਅਦ ਇਹ ਦੋਨੇ ਜਣੇ ਵਧੀਆ ਦੋਸਤ ਬਣ ਗਏ। Shahir ludhianvi ਅਤੇ Jawed akhtar ਆਪਸ ਦੇ ਵਿੱਚ ਅਕਸਰ ਹੀ ਮਿਲਦੇ ਰਹਿੰਦੇ ਸੀ। ਅਤੇ ਫਿਰ ਜਦੋਂ ਹਾਸੇ ਹਾਸੇ ਦੇ ਵਿੱਚ Shahir ludhianvi ਕਹਿੰਦੇ ਹੁੰਦੇ ਸੀ ਕਿ ਮੇਰੇ ਦੋ ਸੌ ਰੁਪਏ ਕਿੱਥੇ ਨੇ, ਤਾਂ Jawed akhtar ਜੀ ਜਵਾਬ ਦਿੰਦੇ ਹੁੰਦੇ ਸੀ ਕਿ ਹਾਂ, ਮੈਨੂੰ ਪਤਾ ਮੈਂ ਦੋ ਸੌ ਰੁਪਇਆ ਦੇਣੇ ਆ ਅਤੇ ਮੇਰੇ ਕੋਲ ਹੁਣ ਹੈਗੇ ਵੀ ਆ, ਮੈਂ ਦੇ ਵੀ ਸਕਦਾ, ਕਿਉਂਕਿ Jawed akhtar ਜੀ ਦੀ ਵੀ ਪੂਰੀ ਚੜ੍ਹਾਈ ਹੋ ਗਈ ਸੀ, ਬਹੁਤ ਪੈਸੇ ਉਹਨਾਂ ਕੋਲ ਹੋ ਗਏ ਸੀ, ਪਰ ਉਹ ਕਹਿੰਦੇ ਮੈਂ ਦੇਣੇ ਨਹੀਂ। ਅਤੇ ਇਸ ਦੇ ਜਵਾਬ 'ਚ Shahir ludhianvi ਜੀ ਅਕਸਰ ਕਹਿੰਦੇ ਹੁੰਦੇ ਸੀ, ਕੋਈ ਨਾ, ਜਦੋਂ ਟਾਈਮ ਆਇਆ ਮੈਂ ਆਪੇ ਲੈ ਲੂੰਗਾ। ਅਤੇ ਦੋਸਤੋ, ਸਮਾਂ ਬੀਤਦਾ ਗਿਆ ਅਤੇ ਇੱਕ ਦਿਨ ਕੀ ਹੋਇਆ ਕਿ Jawed akhtar ਜੀ ਨੂੰ ਡਾਕਟਰ ਕਪੂਰ, ਜਿਹੜੇ ਕਿ ਹਾਰਟ ਦੇ ਡਾਕਟਰ ਸੀਗੇ, ਉਹਨਾਂ ਦਾ ਫੋਨ ਆਇਆ ਅਤੇ ਉਹ ਉਹ ਬਹੁਤ ਘਬਰਾਏ ਹੋਏ ਬੋਲ ਰਹੇ ਸੀ। ਉਹ ਕਹਿੰਦੇ ਵੀ Shahir ludhianvi ਮੇਰੇ ਕੋਲ ਆਏ ਸੀ ਅਤੇ ਉਹਨਾਂ ਦੀ ਡੈਥ ਹੋ ਗਈ, ਉਹਨੂੰ ਹਾਰਟ ਅਟੈਕ ਹੋ ਗਿਆ। ਇਹ ਗੱਲ ਸੁਣ ਕੇ Jawed akhtar ਜੀ ਬਹੁਤ ਪਰੇਸ਼ਾਨ ਹੋਏ ਅਤੇ ਉਹ ਡਾਕਟਰ ਕਪੂਰ ਦੇ ਘਰ ਚਲੇ ਗਏ, ਜਿੱਥੇ Shahir ludhianvi ਦੀ ਲਾਸ਼ ਪਈ ਸੀ। ਸਾਰੀ ਰਾਤ ਲਾਸ਼ ਦੇ ਕੋਲ ਬੈਠੇ ਰੋਂਦੇ ਰਹੇ ਸਵੇਰ ਤੱਕ, ਅਤੇ ਸਵੇਰੇ ਉਹਨਾਂ ਨੂੰ ਦਫਨਾਇਆ ਜਾਣਾ ਸੀ ਅਤੇ ਸਾਰੇ ਲੋਕ ਆਏ, ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਰਿਸ਼ਤੇਦਾਰ, ਦੋਸਤ। ਦਫਨਾਉਣ ਤੋਂ ਬਾਅਦ ਜਦੋਂ ਸਾਰੇ ਨਮੋਸ਼ੀ ਦੇ ਵਿੱਚ ਜਾ ਰਹੇ ਸੀ ਅਤੇ Jawed akhtar ਜੀ ਇਕੱਲੇ ਬੈਠੇ ਰੋਂਦੇ ਰਹੇ ਅਤੇ ਉਹ ਵੀ ਫਿਰ ਉੱਥੋਂ ਚੱਲ ਪਏ। ਅਤੇ ਜਦੋਂ ਥੋੜ੍ਹੀ ਦੂਰ ਆਏ, ਗੱਡੀ ਦੇ ਵਿੱਚ ਬੈਠਣ ਲੱਗੇ, ਤਾਂ ਪਿੱਛੋਂ ਉਹਨਾਂ ਦੇ ਮੋਢੇ 'ਤੇ ਕਿਸੇ ਨੇ ਹੱਥ ਰੱਖਿਆ ਅਤੇ ਉਹ Shahir ludhianvi ਦੀ ਫੈਮਿਲੀ ਦੇ ਵਿੱਚੋਂ ਸੀ ਕੋਈ ਬੰਦਾ, ਅਤੇ ਉਹ ਕਹਿੰਦੇ, ਜਾਵੇਦ ਜੀ, ਤੁਹਾਡੇ ਕੋਲੇ ਪੈਸੇ ਹੈਗੇ ਆ? ਉਹ ਕਬਰ ਖੋਦਣ ਵਾਲੇ ਨੂੰ ਦੇਣੇ ਆ ਅਤੇ ਅਸੀਂ ਨਾ ਕਾਹਲੀ ਦੇ ਵਿੱਚ ਪਰਸ ਭੁੱਲ ਆਏ ਘਰ ਹੀ। ਅਤੇ ਜਾਵੇਦ ਜੀ ਕਹਿੰਦੇ, ਹਾਂਜੀ ਹਾਂਜੀ, ਵੀ ਕਿੰਨੇ ਰੁਪਏ? ਅਤੇ ਉਹ ਕਹਿੰਦਾ, ਦੋ ਸੌ ਰੁਪਏ। ਇਹ ਗੱਲ ਸੁਣ ਕੇ Jawed akhtar ਜੀ ਦੇ ਅੱਖਾਂ 'ਚੋਂ ਪਾਣੀ ਆ ਗਿਆ ਅਤੇ ਉਹਨਾਂ ਨੇ ਦੋ ਸੌ ਰੁਪਏ ਕੱਢ ਕੇ ਦਿੱਤੇ ਅਤੇ ਮਜ਼ਾਕ ਮਜ਼ਾਕ 'ਚ ਆਪਣੇ ਆਪ ਨਾਲ ਹੀ ਬੋਲੇ ਕਿ ਆਖਰ ਤੂੰ ਲੈ ਹੀ ਗਿਆ ਆਪਣੇ ਦੋ ਸੌ ਰੁਪਏ ਹੈਂ।